ਵਿੱਚ ਜਿਤਨੇ ਪੁੱਤ ਵਾਲਮੀਕ ਭਗਵਾਨ ਪ੍ਰਭੂ ਦੇ ਇਹ ਹਨ ਸਾਰੇ ਧੀਆਂ ਪੁੱਤਾਂ। ਇਹਨਾਂ ਵਿੱਚੋਂ ਆਦਿ ਪੁਰਖ ਦੇ ਦਰਸ਼ਨ ਕਰਦਾ ਓ ਗੁਣਵਾਨ। ਸ਼ਬਦ ਗੁਰੂ ਸੰਗ ਬਖਸ਼ਿਸ਼ ਕਰਕੇ ਸਤਿਗੁਰ ਬਖਸ਼ੇ ਜਿਸ ਨੂੰ ਗਿਆਨ, ਉਹ ਵੀ ਬਖਸ਼ਿਸ਼ ਉਸ ਪ੍ਰਾਨੀ ਤੇ ਆਦਿ ਪੁਰਖ ਲਈ ਜਿਸ ਦੇ ਹਿਰਦੇ ਖਿੱਚਾ। ਪੂਰਨ ਸਤਿਗੁਰੂ ਉਹਨੂੰ ਦਿਖਾਉਣੇ, ਗੁਰੂ ਵਾਲਮੀਕ ਉਹਦੇ ਮਨ ਮੰਦਰ ਦੇ ਵਿੱਚ। ਜੋ ਬ੍ਰਹਮੰਡੇ ਸੋਈਓ ਪਿੰਡੇ, ਕਿਣਕੇ ਕਿਣਕੇ ਆਦਿ ਪੁਰਖ ਦੀ ਦਖ। ਸ਼ਬਦ ਗੁਰੂ ਜੁਗਤੀ ਸੰਗ ਦਿਸਦਾ, ਜਗਤ ਪਿਤਾ ਈਸ਼ਵਰ ਪਰਤਖ। ਭਜਨ ਕਰਦਿਆਂ ਗੌੜ ਵਾਹਿਗੁਰੂ, ਅੱਲਾ ਈਸ਼ਵਰ ਤੇ ਸ੍ਰੀ ਰਾਮ। ਇਹ ਵਿਦਵਾਨਾਂ ਨਿਸ਼ਚਿਤ ਕੀਤੇ ਆਦਿ ਪੁਰਖ ਦੇ ਸੁਖਸਮ ਨਾਮ। ਕਰਤਾ ਵਿੱਚੋਂ ਕਰਤੇ ਦੇ ਦਰਸ਼ਨ, ਇਹੋ ਭਜਨ ਇਹੋ ਹੈ ਨਾਮ। ਸ਼ਬਦ ਗੁਰੂ ਸੰਗ ਭੀਦ ਖੁਦਾਈ, ਪ੍ਰਗਟ ਕਰਦਾ ਗੁਰੂ ਵਰਿਆਮ। ਇਹ ਗੱਲ ਕੋਈ ਬ੍ਰਹਮ ਗਿਆਨੀ ਸਮਝੇ, ਬ੍ਰਹਮ ਜੋਤ ਦਾ ਜਿਸ ਵਿੱਚ ਵਾਸ। ਪੂਰਨ ਗੁਰੂ ਦੇ ਅਰਪਣ ਕੀਤੇ ਇਸ ਜੀਵਨ ਦੇ ਕੁਲ ਸਵਾਸ। ਜਿਤਨੇ ਗੁਰੂ ਅਵਤਾਰ ਵਕੰਬਰ, ਆਦਿ ਪੁਰਖ ਦੀਆਂ ਸਾਰੇ ਦਾਤਾਂ, ਸਹਿ ਕੇ ਸਿਰ ਤੇ ਦੁੱਖ ਜਿਨ੍ਹਾਂ ਨੇ ਰੋਸ਼ਨ ਕੀਤੀਆਂ ਜ਼ੁਲਮੀ ਰਾਤਾਂ। ਇਹ ਸਭ ਆਦਿ ਪੁਰਖ ਦੀਆਂ ਕਰਤਾ, ਕਰਤਾ ਸਭ ਦਾ ਇੱਕ ਭਗਵਾਨ। ਗੁਰੂ ਵਾਲਮੀਕ ਬ੍ਰਹਮੰਡ ਦਾ ਕਰਤਾ, ਜਗਤ ਪਿਤਾ ਪ੍ਰਭੂ ਸ਼ਕਤੀਵਾਨ। ਜਿਸ ਦੇ ਵਸ ਵਿੱਚ ਗੇੜ ਸਮੇਂ ਦਾ, ਜਿਸ ਦੇ ਵਸ ਵਿੱਚ ਦਿਨ ਤੇ ਰੈਨ। ਸ੍ਰੀ ਰਾਮ ਦੇ ਜਨਮੋਂ ਪਹਿਲਾਂ ਭੋਜ ਪੱਤਰਾਂ ਤੇ ਰਚ ਦਿੱਤੀ ਜਿਸ ਆਦਰ ਮੈਨ। ਸ੍ਰੀ ਰਾਮ ਦਸ਼ਰਥ ਕਾ ਬੇਟਾ, ਰਾਜਪੁੱਤਰ ਸੀ ਜੋ ਗੁਣਵਾਨ। ਉਸ ਨੂੰ ਸਮਝੋ ਬ੍ਰਹਮ ਦੀ ਜੋਤੀ, ਪੂਜਣ ਲੱਗ ਪਿਆ ਜਗਤ ਜਹਾਨ। ਪਰ ਇਸ ਸੰਕੀ ਨੂੰ ਦੂਰ ਹੈ ਕੀਤਾ ਉਹਨਾਂ, ਜਿਨ੍ਹਾਂ ਪਾਰ ਬ੍ਰਹਮ ਦੀ ਦੇਖੀ ਦਾਖਾ। ਸ਼ਬਦ ਗੁਰੂ ਦੀ ਜੁਗਤੀ ਚੋਂ ਜਿਨ੍ਹਾਂ ਆਦਿ ਪੁਰਖ ਤੱਕ ਲਿਆ ਪਰਤਖਾ। ਉਹਨਾਂ ਆਖਿਆ ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਲੇਟਾ। ਜਿਸ ਰਾਮ ਕਾ ਸਗਲ ਪਸਾਰਾ, ਵੋਹੀ ਹੈ ਇੱਕ ਗੁਰੂ ਹਮਾਰਾ। ਪੜ੍ਹੀਏ ਬੇਸ਼ੱਕ ਵਿਦਿਆ ਕਿੰਨੀ, ਪੜ੍ਹੀਏ ਬੇਸ਼ੱਕ ਵੇਦ ਪੁਰਾਨ, ਪਰ ਸ਼ਬਦ ਦੀ ਜੁਗਤੀ ਬਾਝੋਂ ਈਸ਼ਵਰ ਦੀ ਨਾ ਹੋਏ ਪਹਿਚਾਨ। ਰਾਜਪੁੱਤਰ ਸ੍ਰੀ ਰਾਮਚੰਦਰ ਜੀ ਜਦ ਸੋਚਿਆ ਹੋ ਉਸ ਅੰਤਰ ਧਿਆਨ, ਤਦ ਸ਼ਬਦ ਗੁਰੂ ਵਸਿਸ਼ਟ ਗੁਰੂ ਤੋਂ ਹਾਸਲ ਕੀਤਾ ਉਸਨੇ ਗਿਆਨ। ਸੋਲਾਂ ਕਲਾਂ ਸੰਪੂਰਨ ਸੀ ਜੋ ਕ੍ਰਿਸ਼ਨ ਮੁਰਾਰੀ ਦੀਨ ਦਿਆਲ।
ਸ੍ਰੀ ਦਰਬਾਸਾ ਰਿਸ਼ੀ ਤੋਸਨੇ ਸ਼ਬਦ ਗੁਰੂ ਲਿਆ ਸ਼ਰਧਾ ਨਾਲ। ਧੰਨ ਧੰਨ ਰਾਜਾ ਜਨਕ ਆਖ ਕੇ ਜਿਸ ਨੂੰ ਪੂਜੇ ਪਿਆ ਜਹਾਨ। ਅਸ਼ਟਾਬਕਰ ਗੁਰੂ ਤੋਂ ਉਸਨੇ ਹਾਸਲ ਕੀਤਾ ਬ੍ਰਹਮ ਗਿਆਨ। ਆਤਮਾ ਵਿੱਚ ਪਰਮਾਤਮਾ ਵਸਦਾ, ਇਹ ਗੱਲ ਹਰ ਵਿਦਵਾਨ ਸੁਨਾਏ। ਪਰ ਸ਼ਬਦ ਗੁਰੂ ਸੰਗ ਪੂਰਨ ਸਤਿਗੁਰੂ ਅੱਖੀਆਂ ਨੂੰ ਭਗਵਾਨ ਦਿਖਾਏ। ਕਿਣਕੇ ਕਿਣਕੇ ਅੰਦਰ ਵਸਦਾ ਆਦਿ ਪੁਰਖ ਦਾ ਚਮਤਕਾਰ। ਗੁਰੂ ਬਖਸ਼ੇ ਤਾਂ ਕਰਤਾ ਵਿੱਚੋਂ ਕਰਤੇ ਦੇ ਫਿਰ ਹੋਣ ਦੀਦਾਰ। ਸ਼ਬਦ ਗੁਰੂ ਨੂੰ ਜੁਗਤੀ ਦੇ ਸੰਗ ਜੋ ਜਗਿਆਸੂ ਕਰਦਾ ਰਹੇ ਅਭਿਆਸ। ਆਦਿ ਪੁਰਖ ਦੀ ਜੋਤ ਦਾ ਉਸ ਵਿੱਚ ਹੋ ਜਾਂਦਾ ਨੂਰੀ ਪ੍ਰਕਾਸ਼। ਫਿਰ ਜੋ ਬ੍ਰਹਮੰਡੇ ਸੋਇਓ ਪਿੰਡੇ ਜਗਿਆਸੂ ਦੀ ਦੇਖੇ ਆਖਾਂ। ਅਨਹਦ ਸ਼ਬਦ ਕੀਰਤੀ ਬ੍ਰਹਮ ਦੀ ਕੰਨ ਸੁਣਨ ਅੰਦਰੋਂ ਪਰਤੱਖ। ਉਹ ਅੰਗ ਸੋ ਅੰਗ ਸ਼ਬਦ ਅੰਦਰ ਹੈ ਕੇਵਲ ਇਤਨਾ ਭੇਦ ਹਜੂਰ। ਤੂੰ ਸੂਰਜ ਮੈਂ ਕਿਰਨ ਹੈ ਭਗਵਾਨ, ਫਿਰ ਮੈਂ ਫਿਰ ਕਿਉਂ ਮੈਥੋਂ ਇਤਨਾ ਦੂਰ। ਜੇ ਬ੍ਰਹੋ ਸੰਗ ਅਨੁਭਵ ਕਰੀਏ ਪਰ ਕਰਤੀ ਵਿੱਚ ਉਸ ਦੀ ਦਾਖਾ। ਫਿਰ ਵਾਲਮੀਕ ਭਗਵਾਨ ਦੀ ਸੂਰਤ ਹਰ ਕਿਣਕੇ ਚੋਂ ਦਿਸ ਪਏ ਪਰਤੱਖ। ਇਹ ਹੋਈ ਅੱਲਾ ਗੌੜ ਵਾਹਿਗੁਰੂ, ਇਹ ਹੋਈ ਅੱਲਾ ਗੌੜ ਵਾਹਿਗੁਰੂ ਭਗਤੋ, ਇਹੋ ਗੌੜ ਤੇ ਇਹੋ ਰਾਮ। ਜਿਸ ਨੂੰ ਆਖਿਆ ਮਹਾਂਪੁਰਸ਼ਾਂ ਨੇ ਭਜਨ ਤਪੱਸਿਆ ਭਗਤੀ ਨਾਮ। ਨਾਮ ਸਕੇਤ ਹੈ ਆਦਿ ਪੁਰਖ ਦਾ, ਬਾਤਾਂ ਕਰਨੀਆਂ ਬ੍ਰਹਮ ਦੇ ਸੰਗ। ਜਿਨ੍ਹਾਂ ਦੇ ਅੰਦਰ ਜੋਤ ਬ੍ਰਹਮ ਦੀ, ਉਹ ਅੰਦਰੋਂ ਰੰਗੇ ਰਹਿਣ ਮਲੰਗ। ਇਹ ਮਜਬਾਂ ਦੀ ਕੋਈ ਗੱਲ ਨਹੀਂ ਹੈ, ਇਹ ਨਾ ਵਿਦਿਆ ਦੀ ਗੱਲ, ਇਹ ਸ਼ਬਦ ਗੁਰੂ ਦੀ ਬਖਸ਼ਿਸ਼ ਕਰਦੀ ਇਸ ਮਸਲੇ ਦਾ ਅੰਦਰੋਂ ਹੱਲ। ਨਾਮ ਦੇ ਪਰਦੇ ਝੂਠੇ ਪੇਖੀਆਂ, ਲੁੱਟ ਲੁੱਟ ਖਾ ਲਿਆ ਸਾਰਾ ਜੱਗ। ਨਾਮ ਹੈ ਆਦਿ ਪੁਰਖ ਸੰਗ ਬਾਤਾਂ, ਇਹ ਜਰ ਬਰਿਉ ਦੀ ਫਕਣੀ ਅੱਗ। ਚੁਰਾਸੀ ਲੱਖ ਜੂਨ ਬਣਾਈ ਆਦਿ ਪੁਰਖ ਈਸ਼ਵਰ ਭਗਵਾਨ। ਕੁੱਲ ਜੂਨਾਂ ਤੋਂ ਜੂਨ ਬੰਦੇ ਦੀ, ਜੂਨਾਂ ਅੰਦਰ ਸ਼ਾਹ ਸੁਲਤਾਨ। ਇਸ ਬੰਦੇ ਲਈ ਪੈਦਾ ਕੀਤੇ ਧਰਤੀ ਵਿੱਚ ਖਜ਼ਾਨੇ ਈਸ਼ਵਰ। ਪੌਣ ਪਾਣੀ ਅਗਨੀ ਚੰਨ ਸੂਰਜ ਬੰਦੇ ਲਈ ਨਜਰਾਨੇ ਈਸ਼ਵਰ। ਏਕ ਕਰਤੇ ਦੀਆਂ ਕਰਤਾ ਸਭੇ, ਕਰਤੇ ਦੀ ਹਰ ਕਿਣਕੇ ਦਖ।
ਪੂਰਨ ਸਤਿਗੁਰੂ ਪ੍ਰਗਟ ਕਰਦੇ, ਕਿਰਤਾ ਚੋ ਕਰਤਾ ਪ੍ਰਤੱਖ। ਕਿਣਕੇ ਕਿਣਕੇ ਉਸ ਦਾ ਵਾਸਾ, ਘਟ ਘਟ ਅੰਦਰ ਉਸ ਦੀ ਦਾਖਾ। ਪਰ ਉਹ ਦੇਖੇ ਦੇਖਣ ਵਾਲੇ, ਜਿਸ ਨੂੰ ਬਖਸ਼ੇ ਸਤਿਗੁਰੂ ਆਕਾ। ਸੱਚਾ ਸਤਿਗੁਰੂ ਗੁਰ ਪਰਮੇਸ਼ਰਾ, ਆਦਿ ਪੁਰਖ ਦਾ ਬਣ ਜਾਏ ਰੂਪਾ। ਆਦਿ ਪੁਰਖ ਦੀ ਹਰ ਸਹਿ ਚੋ ਉਹਨੂੰ, ਆਦਿ ਪੁਰਖ ਦਾ ਦਿਸੇ ਸਰੂਪ। ਸ਼ਬਦ ਗੁਰੂ ਦੀ ਜੁਗਤੀ ਦੇ ਸੰਗ ਜਦ ਪ੍ਰਾਨੀ ਦੇ ਜੁੜਨ ਸਵਾਸ, ਫਿਰ ਪ੍ਰਾਨੀ ਦੀ ਕਾਇਆ ਅੰਦਰ ਆਦਿ ਪੁਰਖ ਦਾ ਹੋਏ ਪ੍ਰਕਾਸ਼। ਪਾੜ ਸਮਾਧੀਆਂ ਸਿਮਰਨੇ ਇਸ ਮੰਜ਼ਲ ਦੇ ਕੁੱਲ ਪੜਾ, ਇਸ ਚੋਂ ਲੰਘ ਕੇ ਹਰ ਜਗਿਆਸੂ ਅਸਲੀ ਮੰਜ਼ਲ ਪਹੁੰਚੇ ਜਾ। ਮਨ ਦਾ ਸ਼ੀਸ਼ਾ ਸਾਫ਼ ਕਰਨ ਲਈ ਜਗਿਆਸੂ ਲਈ ਕਰਮ ਅਭਿਆਸ, ਸੁੱਧ ਆਤਮਾ ਅੰਦਰ ਭਗਤੋ ਆਦਿ ਪੁਰਖ ਦਾ ਹੋਏ ਨਿਵਾਸ। ਜਗਿਆਸੂ ਅੰਦਰ ਮੁਖੀਆ, ਜਦ ਲੈ ਈਸ਼ਵਰ ਸੰਗ ਬਿਰਤੀ ਜੋੜਾ। ਫਿਰ ਕਰਮ ਕਾਂਡ ਸਿਮਰਨ ਦੀ ਮਾਲਾ ਰਹਿੰਦੀ ਨਹੀਂ ਭਗਤਾਂ ਨੂੰ ਲੋੜਾ। ਜਦ ਸ਼ਬਦ ਗੁਰੂ ਦੀ ਬਖਸ਼ਿਸ਼ ਕਰਦੀ ਜਗਿਆਸੂ ਦੀ ਨਜ਼ਰ ਚ ਨੀਰਾ, ਫਿਰ ਜਗਿਆਸੂ ਬਣ ਜਾਂਦਾ ਹੈ ਆਦਿ ਪੁਰਖ ਦੀ ਖੁਦ ਤਸਵੀਰ। ਜੀਵਨ ਦੀ ਇਸ ਡੋਰੀ ਅੰਦਰ ਜਦ ਸਵਾਸ ਸਵਾਸ ਬਣ ਜਾਵਨ ਮਨ ਕੇ, ਫਿਰ ਕਰਤਾ ਚੋਂ ਕਰਤੀ ਨੂੰ ਦੇਖਣਾ ਭਗਤ ਪ੍ਰਭੂ ਦੇ ਆਸ਼ਿਕ ਬਣ ਕੇ। ਫਿਰ ਪ੍ਰਗਟ ਹੋਵੇ ਵਿਸਮਤ ਅਸਵਤਾ, ਅਨਹਦ ਦੇ ਫਿਰ ਆਉਣ ਹਲਾਰੇ। ਪਰ ਕਰਤੀ ਦੇ ਹਰ ਕਿਣਕੇ ਚੋਂ ਗੁਰੂ ਵਾਲਮੀਕ ਦੇ ਹੋਣ ਦਦਾਰੇ। ਇਹੋ ਹੀ ਸਿਮਰਨ, ਇਹੋ ਹੀ ਭਗਤੀ, ਇਹੋ ਹੀ ਅੱਲਾ ਗੌੜ ਵਾਹਿਗੁਰੂ, ਇਹੋ ਰਾਮ। ਸ਼ਬਦ ਗੁਰੂ ਸੰਗ ਜਗਿਆਸੂ ਨੂੰ ਜੇ ਗੁਰੂ ਪਰਮੇਸ਼ਰ ਬਖਸ਼ਣ ਨਾਮ। ਅੱਲਾ ਵਾਹਿਗੁਰੂ ਰਾਮ ਤੇ ਭਗਵਾਨ, ਆਦਿ ਪੁਰਖ ਦੇ ਸੂਖਸ਼ਮ ਨਾਮ। ਨਾਮ ਹੀ ਈਸ਼ਵਰ ਨਾਮ ਹੀ ਅੱਲਾ, ਨਾਮ ਵਾਹਿਗੁਰੂ ਦਾ ਉਪਨਾਮ। ਸ਼ਬਦ ਗੁਰੂ ਦੀ ਜੁਗਤੀ ਦੇ ਸੰਗ ਸਤਿਗੁਰੂ ਬ੍ਰਹਮ ਦੀ ਦੀਦ ਕਰਾਏ। ਆਦਿ ਪੁਰਖ ਜਗਿਆਸੂ ਨੂੰ ਫਿਰ ਹਰ ਕਿਣਕੇ ਚੋਂ ਨਜ਼ਰੀ ਆਏ। ਸ਼ਬਦ ਗੁਰੂ ਸੰਗ ਗੁਰ ਪਰਮੇਸ਼ਰਾ ਨਾਮ ਦਾ ਭਾਵ ਜਦੋਂ ਸਮਝਾਏ। ਫਿਰ ਜਗਿਆਸੂ ਗੁਰ ਜਗਤੀ ਸੰਗ ਬਹਿ ਕੇ ਸੁਨ ਸਮਾਧੀ ਲਾਏ। ਗੁਰੂ ਬਖਸ਼ਿਸ਼ ਅਭਿਆਸ ਦਾ ਸਦਕਾ ਜਿਉ ਜਿਉ ਸੁਰਤੀ ਪੰਧ ਮਕਾਏ, ਆਦਿ ਪੁਰਖ ਦੇ ਰੰਗ ਦੇ ਅੰਦਰ ਜਦ ਜਗਿਆਸੂ ਰੰਗਿਆ ਜਾਏ, ਉਪਨਾਮ ਜੋ ਆਦਿ ਪੁਰਖ ਦਾ ਜਦ ਜਗਿਆਸੂ ਵਿੱਚ ਰਚ ਜਾਏ। ਜਗਿਆਸੂ ਦੇ ਲੂੰ ਲੂੰ ਵਿੱਚ ਫਿਰਾਂ ਨਾਮ ਖੁਮਾਰੀ ਕਰ ਕਰ ਜਾਏ। ਨਾਮ ਜੀ ਦਾ ਬ੍ਰਹਮ ਗਿਆਨੀਆਂ ਰੱਖਿਆ, ਉਹ ਨਾਮ ਨਾਮੀ ਨੂੰ ਜਲਵੇ ਦੱਸੇ। ਉਹ ਨਾਮੀ ਫਿਰੋ ਨਾਮ ਚ ਰੰਗਿਆ, ਅੰਮ੍ਰਿਤ ਭਾਣੋ ਕਲਰਾਂ ਤੇ ਵਸੇ। ਉਸ ਨਾਮੀ ਦੀ ਨਜ਼ਰ ਪੈਂਦਿਆਂ ਕਲਰਾਂ ਵਿੱਚ ਆ ਜਾਣ ਬਹਾਰਾਂ, ਸੁੱਕੇ ਬਾਗੇ ਲਗਰਾਂ ਫੁੱਟਣਾ, ਕੰਡਿਆਂ ਵਿੱਚੋਂ ਫਿਰ ਗੁਲਜ਼ਾਰਾਂ। ਉਸ ਨਾਮੀ ਮਹਾਂਪੁਰਸ਼ ਦੇ ਉੱਤੋਂ ਸਾਰਾ ਬ੍ਰਹਿਮੰਡ ਸਦਕੇ ਜਾਏ, ਜੋ ਖੁਦ ਨਾਮ ਦੇ ਰੰਗ ਵਿੱਚ ਰੰਗਿਆ, ਮਨੁੱਖਤਾ ਨੂੰ ਪਿਆ ਨਾਮ ਜਪਾਏ। ਨਾਮ ਚ ਰੰਗੇ ਸੰਤ ਜਨਾਂ ਦੀ ਮਹਿਮਾ ਵੇਦ ਕਬੇਦ ਨ ਜਾਣੇ, ਉਹ ਹਰ ਥਾਂ ਤੇ ਹਰ ਰੰਗ ਅੰਦਰ ਆਦਿ ਪੁਰਖ ਦੇ ਮੰਨਣ ਪਾਣੇ। ਨਾਮ ਸਹਾਰੇ ਜੱਜ ਗਿਆ ਸੋ ਆਪਣੀ ਅਸਲੀ ਹੋਂਦ ਪਛਾਣੇ। ਤਦ ਅਨਹਦ ਸ਼ਬਦ ਇਕਾਗਰ ਹਿਰਦਾ ਸੁਰਤੀ ਪਹੁੰਚੇ ਬ੍ਰਹਮ ਟਿਕਾਣੇ। ਭਰਮ ਭੁਲੇਖੇ ਕੱਢ ਕੇ ਹਿਰਦਿਓਂ ਅੰਧ ਵਿਸ਼ਵਾਸ ਨੂੰ ਕਰਕੇ ਦੂਰ, ਗੁਰੂ ਪਰਮੇਸ਼ਰ ਬਖਸ਼ ਦੇਣ ਫਿਰ ਖੁਸ਼ੀ ਸਦੀਵੀ ਅਸਲੀ ਨੂਰ। ਆਦਿ ਪੁਰਖ ਸੰਗ ਜੁੜ ਜਾਂਦੀ ਹੈ ਜਦ ਭਗਤ ਜਨਾਂ ਦੀ ਅੰਦਰੋਂ ਪ੍ਰੀਤ, ਫਿਰ ਜਗਿਆਸੂ ਆਦਿ ਪੁਰਖ ਦਾ ਲਹਿਰਾਂ ਚੋਂ ਵੀ ਸੁਣ ਸੰਗੀਤ। ਆਦਿ ਪੁਰਖ ਦਾ ਪਿਆਰਾ ਪੁੱਤਰ ਜਦ ਈਸ਼ਵਰ ਵਾਂਗਰ ਬਣੇ ਵਿਸ਼ਾਲ, ਫਿਰ ਸੂਰਜ ਫਿਰ ਸੂਰਜ ਵਾਂਗ ਸਪੇਰੇ ਚਮਕੇ ਇਸ ਬ੍ਰਹਮ ਗਿਆਨੀ ਦਾ ਜਹੋ ਜਲਾਲ। ਇਹ ਆਦਿ ਪੁਰਖ ਦਾ ਪਿਆਰਾ ਪੁੱਤਰ ਆਦਿ ਪੁਰਖ ਦੇ ਵਾਂਗਰ ਜਿੰਦਾ ਏ। ਆਦਿ ਪੁਰਖ ਦੀ ਸ੍ਰਿਸ਼ਟੀ ਵਿੱਚੋਂ ਆਦਿ ਪੁਰਖ ਦਾ ਅੰਮ੍ਰਿਤ ਪੀਂਦਾ ਏ। ਪ੍ਰਕਿਰਤੀ ਦੀ ਸ੍ਰਿਸ਼ਟੀ ਸਾਰੀ ਸੰਤ ਜਨਾਂ ਸੰਗ ਗੱਲਾਂ ਕਰਦੀ ਹੈ। ਸੰਤ ਜਨਾਂ ਲਈ ਕੁੱਲ ਭੰਡਾਰੇ ਸ਼ਰਧਾ ਸੰਗ ਨਜ਼ਰਾਨੇ ਧਰਦੀ ਹੈ। ਸੰਤ ਬ੍ਰਹਮ ਵਿੱਚ ਭੇਦ ਨਹੀਂ ਕੋਈ, ਬ੍ਰਹਮ ਸੰਤਾਂ ਦੀ ਬੁੱਕਲ ਅੰਦਰ ਬ੍ਰਹਮ ਦਾ ਵਾਸਾ ਸਦਾ ਸਦੀਵੀ ਸੰਤ ਜਨਾਂ ਦੇ ਮਨ ਦੇ ਮੰਦਰ। ਵਾਲਮੀਕ ਭਗਵਾਨ ਪ੍ਰਭੂ ਜੀ ਜਗਤ ਪਿਤਾ ਬ੍ਰਹਮੰਡ ਦੇ ਮਾਲਕ, ਆਦਿ ਸਮੇਂ ਤੋਂ ਅੰਤ ਸਮੇਂ ਤੱਕ ਜਿਉ ਬ੍ਰਹਮੰਡ ਦਾ ਖਾਲਕ ਪਾਲਕ। ਜਦ ਨਾ ਧਰਤੂ ਕਾਸੀ ਤਦ ਵੀ ਸੀ ਉਸ ਆਦਿ ਪੁਰਖ ਦਾ ਨੂਰ।
ਆਦਿ ਪੁਰਖ ਉਹ ਸਦਾ ਸਦਾ ਹੈ, ਸ੍ਰੀ ਵਾਲਮੀਕ ਪ੍ਰਭੂ ਸਦਾ ਹਜੂਰ। ਵਾਲਮੀਕ ਭਗਵਾਨ ਪ੍ਰਭੂ ਨੇ ਜਦ ਤੋਂ ਹੈ ਬ੍ਰਹਮੰਡ ਉਪਜਾਇਆ, ਉਸ ਦੇ ਬਣੇ ਕਾਨੂੰਨਾਂ ਅੰਦਰ ਅੱਜ ਤੱਕ ਨਹੀਂ ਪਰਿਵਰਤਨ ਆਇਆ। ਸੂਰਜ ਚੰਨ ਸਿਤਾਰੇ ਤੇ ਤਾਂ ਦਿਨ ਤੇ ਰਾਤਾਂ ਚੜ੍ਹਦੀਆਂ ਆਈਆਂ, ਉਹਨਾਂ ਦੇ ਵਿੱਚ ਫਰਕ ਪਿਆ ਨਹੀਂ। ਯੁੱਗ ਬਦਲ ਗਏ, ਬਦਲੀਆਂ ਛਾਈਆਂ, ਕਈ ਜਲਜਲੇ ਝੱਖੜ ਆਏ, ਖੂਨੀ ਕਾਂਗਾਂ ਅਤੇ ਤਬਾਹੀਆਂ, ਖੂਨੀ ਕਾਂਗਾਂ ਅਤੇ ਤਬਾਹੀਆਂ, ਪਰ ਆਦਿ ਪੁਰਖ ਦੇ ਨਿਯਮਾਂ ਅੰਦਰੋਂ ਅੱਜ ਤੱਕ ਨਹੀਂ ਤਰੇੜਾਂ ਆਈਆਂ। ਲੱਖ ਪੀਰ ਪੈਗੰਬਰ ਔਲੀਏ, ਲੱਖਾਂ ਹੀ ਅਵਤਾਰ ਨੇ ਆਏ, ਦੇ ਦੇ ਕੇ ਜਿੰਨਾ ਗਿਆਨ ਨਰੂਨੀ ਮਨੁੱਖਤਾ ਦੇ ਰਾਹ ਨਿਸ਼ਨਾਏ। ਪਰ ਇਹ ਬੰਦਾ ਨਹੀਂ ਬੰਦਾ ਬਣਿਆ, ਇਸਨੇ ਜਨਮ ਵਿਅਰਥ ਗਵਾਇਆ। ਪਰ ਇਸ ਅੰਦਰੋਂ ਸ਼ਕਤੀ ਦਾ ਹਿੱਸਾ ਆਦਿ ਪੁਰਖ ਸੀ ਆਪਣਾ ਪਾਇਆ। ਇਸ ਬੰਦੇ ਲਈ ਵੇਦ ਕਤੇਬਾਂ, ਗ੍ਰੰਥ ਅਜੀਲਾਂ ਅਤੇ ਕੁਰਾਨ ਲਿਖ ਲਿਖ ਅਤੇ ਜ਼ਬਾਨੀ ਇਸ ਨੂੰ ਦਿੰਦੇ ਰਹੇ ਮਹਾਂਪੁਰਸ਼ ਗਿਆਨ। ਪਰ ਮਮਤਾ ਵਿੱਚ ਇਹ ਐਸਾ ਉਲਝਿਆ, ਇਸ ਨੂੰ ਖਾ ਗਿਆ ਇਸ ਦਾ ਮਾਨ। ਕਾਮ ਕ੍ਰੋਧ ਲੋਭ ਵਿੱਚ ਕਿਰਿਆ, ਈਸ਼ਵਰ ਨੂੰ ਭੁੱਲ ਗਿਆ ਇਨਸਾਨ। ਅੱਖੀਂ ਵੇਂਦਾ ਤੁਰਦੇ ਜਾਂਦੇ ਸੱਜਣ ਮਿੱਤਰ ਸਾਕ ਪਿਆਰੇ, ਮਹਿਲਾਂ ਵਾਲੇ ਰਹੇ ਨਾ ਇੱਥੇ, ਕਿੱਲਿਆਂ ਦੇ ਜਿੰਨਾ ਬੁਰਜ ਉਸਾਰੇ। ਮਾਂ ਪਿਓ ਭੈਣ ਭਰਾ ਸਭ ਤੁਰ ਗਏ, ਕੁੱਲ ਦੁਨੀਆ ਦਾ ਝੂਠ ਪਸਾਰਾ। ਰਿਸ਼ੀ ਮੁਨੀ ਅਵਤਾਰ ਰਹੇ ਨਾ, ਸਭ ਜਗ ਪਿਆਰਿਓ ਚੱਲਣ ਹਾਰਾ। ਚੱਕਰਵਰਤੀ ਰਹੇ ਨਾ ਰਾਜੇ, ਨਾ ਰਾਜਿਆਂ ਦੇ ਰਹੇ ਦਰਬਾਨ। ਖਾਖੋਂ ਉਪਜਾ ਖਾਕ ਸਮਾ ਗਿਆ, ਵਾਰੀ ਵਾਰੀ ਕੁੱਲ ਜਹਾਨ। ਸ਼ਕਤੀਵਾਨ ਸੂਰਮੇ ਰਹੇ ਨਾ, ਜੱਗ ਜਿਨ੍ਹਾਂ ਦਾ ਲੋਹਾ ਮੰਨੇ। ਰਾਵਣ ਜੈ ਵੇਦਾਂ ਦੇ ਆਲਮ, ਕਾਲ ਜਿਨ੍ਹਾਂ ਪਾਵੇ ਸੰਗ ਬੰਨੇ। ਇਸ ਦੁਨੀਆ ਤੇ ਜੋਧੇ ਆਏ, ਬੜੇ ਬੜੇ ਬਲਵਾਨ ਤੇ ਦਾਨੀ। ਹਾਥੀ ਸੁੱਟੇ ਜਿਨ੍ਹਾਂ ਦੇ ਅੱਜ ਤੱਕ ਭੌਂਦੇ ਪਏ ਨੇ ਵਿੱਚ ਅਸਮਾਨੀ। ਐਡੇ ਐਡੇ ਬਲੀ ਹੋਏ ਨੇ ਦੁਨੀਆ ਵਿੱਚ ਜ਼ਾਲਮ ਹਥਿਆਰੇ। ਚੜ ਚੜ ਜਿਨ੍ਹਾਂ ਹੰਕਾਰ ਦੇ ਘੋੜੇ, ਸਿੱਧੇ ਤੀਰ ਖੁਦਾ ਲਈ ਮਾਰੇ। ਕੌਰੂ ਵਰਗੇ ਆਏ ਸ਼ਹਿਨਸ਼ਾਹ, ਹੁਕਮ ਜਿਨ੍ਹਾਂ ਦਾ ਕਿਸੇ ਨਾ ਮੋੜੇ। ਕਬਰਾਂ ਵਿੱਚੋਂ ਪੁੱਟ ਪੁੱਟ ਮੁਰਦੇ, ਜਿਸ ਨੇ ਗੰਜ ਮਾਇਆ ਦੇ ਜੋੜੇ। ਖਾਲੀ ਹੱਥ ਜਹਾਨੋਂ ਆਖਰ ਛੱਡ ਕੇ ਮਹਿਲ ਖਜ਼ਾਨੇ ਤੁਰ ਗਏ।
ਕਿਲੇ ਕੋਟ ਸੋਨੇ ਦੇ ਮੰਦਰ ਛੱਡ ਕੇ ਕੁੱਲ ਨਜ਼ਰਾਨੇ ਤੁਰ ਗਏ। ਪਾਪਾਂ ਦੇ ਸੰਗ ਮਾਇਆ ਜੋੜੀ ਛੱਡ ਕੇ ਲੱਖ ਕਰੋੜੀ ਤੁਰ ਗਏ। ਹੀਰਿਆਂ ਦੇ ਸੰਗ ਭਰੇ ਖਜ਼ਾਨੇ ਛੱਡ ਕੇ ਕੰਡਿਆਂ ਤੋੜੀ ਤੁਰ ਗਏ। ਜੋਰੂ ਜੋਰ ਧਰਤੀ ਦੇ ਲੋਭੀ ਜਗ ਤੇ ਜ਼ੁਲਮ ਕਮਾ ਕੇ ਤੁਰ ਗਏ। ਕਰ ਕਰ ਕਹਿਰ ਗਰੀਬਾਂ ਉੱਤੇ ਮੱਥੇ ਦਾਗ ਲਵਾ ਕੇ ਤੁਰ ਗਏ। ਪਰ ਧਰਮ ਦੇ ਲੇਖੇ ਜਿਨ੍ਹਾਂ ਧਰਮੀਆਂ ਤਨ ਮਨ ਧਨ ਸਭ ਲੇਖੇ ਲਾਇਆ। ਜਨਕ ਵਾਂਗ ਉਹਨਾਂ ਮਹਾਂਪੁਰਸ਼ਾਂ ਨੇ ਨਾਮ ਧਰਮ ਦਾ ਹੈ ਰੁਸ਼ਨਾਇਆ। ਤਨ ਮਨ ਧਨ ਸਭ ਲਿਆਇਓ ਜੋ ਦੁਖੀਆਂ ਦਾ ਕਸ਼ਟ ਮਿਟਾਏ, ਜੋ ਵਿਦਿਆ ਦਾ ਚਾਨਣ ਵੰਡੇ, ਜੋ ਜ਼ਿੰਦਗੀ ਦਾ ਗਿਆਨ ਵਧਾਵੇ। ਬੈਂਕਾਂ ਅੰਦਰ ਜੋੜ ਜੋੜ ਕੇ ਮਾਇਆ ਦੇ ਜਿੰਨਾ ਲਾਏ ਅੰਬਾਰ, ਖਾਲੀ ਹੱਥ ਜਹਾਨੋਂ ਤੁਰ ਗਏ ਮਾਇਆ ਧਾਰੀ ਕੁਲ ਜਰਦਾਰ। ਇਹ ਮਾਇਆ ਇਹ ਮਹਿਲ ਖਜ਼ਾਨੇ, ਇਹ ਦੁਨੀਆ ਦਾ ਪੇਟਾ ਤਾਣਾ, ਇਹ ਸੋਨੇ ਦੀਆਂ ਕੁੱਲ ਹੱਥ ਕੜੀਆਂ ਨਾਲੋਂ ਸਾਡੇ ਕਿਸੇ ਨਹੀਂ ਜਾਣਾ। ਕਾਹਦਾ ਮਾਣ ਦੇਹੀ ਦਾ ਕਰੀਏ, ਇਹ ਕਾਇਆ ਝੂਠੀ ਇੱਕ ਛਲਾਵਾ ਜੋ, ਜੋ ਤੁਰਦੀ ਇੱਕ ਸਾਹ ਸਹਾਰੇ, ਇਸ ਕਾਇਆ ਤੇ ਕਾਹਦਾ ਦਾਵਾ। ਫੁੱਲਾਂ ਵਾਂਗ ਸੀ ਪਾਲੇ ਜਿਹੜੇ ਪੁੱਤਰ ਧੀਆਂ ਤੇ ਪਰਿਵਾਰ, ਉਹਨਾਂ ਨੇ ਤੈਨੂੰ ਪ੍ਰੇਤ ਸਮਝ ਕੇ ਕੱਢ ਦੇਣਾ ਘਰ ਚੋਂ ਬਾਹਰ। ਇਹ ਸੰਸਾਰ ਮਤਲਬੀ ਸਾਰਾ, ਮਤਲਬ ਦੇ ਕੁੱਲ ਰਿਸ਼ਤੇਦਾਰ। ਜਦ ਸਵਾਸਾਂ ਦੀ ਰਾਸ ਰਹੀ ਨਾ, ਫਿਰ ਕਿਸੇ ਨੀ ਕਰਨਾ ਤੈਨੂੰ ਪਿਆਰ। ਘਰ ਦੀ ਨਾਰ ਬਹੁਤ ਹਿੱਤ ਜਾਂ ਸਾਊ, ਜੋ ਸਦਾ ਤੇਰੀ ਪਰਤਖਣਾ ਕਰਦੀ, ਸਵਾਸ ਮੁੱਕਦਿਆਂ ਕੋਲ ਰੱਖਣ ਲਈ ਉਹ ਵੀ ਨਹੀਂ ਤੇਰੀ ਹਾਮੀ ਭਰਦੀ। ਸਵਾਸ ਮੁੱਕਦਿਆਂ ਕੋਲ ਰੱਖਣ ਲਈ ਉਹ ਵੀ ਨਹੀਂ ਤੇਰੀ ਹਾਮੀ ਭਰਦੀ। ਜਿਸ ਮਾਇਆ ਲਈ ਭੱਜ ਭੱਜ ਮਰਦਾ ਏ, ਜਿਸ ਮਾਇਆ ਲਈ ਪਾਪ ਕਮਾਵੇ, ਢਾਹ ਢਾਹ ਕੇ ਦੁਖੀਆਂ ਦੀਆਂ ਕੁੱਲੀਆਂ ਜੋ ਆਪਣੇ ਲਈ ਮਹਿਲ ਬਣਾਵੇ। ਲੰਘ ਦੁਖੀਆਂ ਦੀਆਂ ਲਾਸ਼ਾਂ ਉਤੋਂ ਇਹ ਮਾਇਆ ਜੋ ਇਕੱਠੀ ਕਰਦਾ ਏ, ਕਰਕੇ ਕੁੱਲ ਵਪਾਰ ਬਣਾਉਟੀ ਇਹ ਜੋ ਰੋਜ਼ ਤਿਜੋਰੀਆਂ ਭਰਦਾ ਏ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ, ਸਾਥ ਤੇਰੇ ਤੇਰੀ ਨੇਕੀ ਜਾਣੀ। ਭਗਤੀ ਸੇਵਾ ਦਾਨ ਤੇਰੇ ਹੀ ਨਰਕਾਂ ਤੋਂ ਤੇਰੀ ਜਾਨ ਬਚਾਉਣੀ। ਧਰਮਰਾਜ ਦੇ ਕੋਲ ਪਿਆਰਿਓ ਕਿਸੇ ਧੀ ਪੁੱਤਰ ਨਹੀਂ ਜਾਣਾ, ਉਥੇ ਤਾਂ ਹਰ ਬੰਦੇ ਸੱਜਣੋ ਆਪਣਾ ਆਪਣਾ ਕੀਤਾ ਪਾਣਾ। ਅੱਗੇ ਦੋਜ਼ਖ ਭੱਠ ਦੇ ਪਖਦੇ, ਕੁੰਭੀ ਨਰਕ ਹੈ ਬਹੁਤ ਡਰਾਉਣਾ। ਪਾਪੀਆਂ ਪੁਰਸ਼ਾਂ ਅਤੀ ਕਰਨਾ ਨੂੰ ਈਸ਼ਵਰ ਵਸ ਜਮਾ ਦੇ ਪਾਉਣਾ। ਉੱਚੀ ਨੀਵੀਂ ਜਾਤ ਨਹੀਂ ਉਥੇ, ਉਥੇ ਨਾ ਕੋਈ ਰਿਸ਼ਵਤ ਨਾ ਸਿਫਾਰਸ਼। ਆਦ ਪੁਰਖ ਕਰ ਏਕੋ ਜੈਨੇ, ਬ੍ਰਾਹਮਣ ਖੱਤਰੀ ਸੂਦਰ ਵੈਸ। ਸੋਚਾਂ ਬਚਨਾਂ ਅਮਲਾਂ ਰਾਹੀਂ ਤੇਰੇ ਚੰਗੇ ਮੰਦੇ ਖਿਆਲ ਬੰਦਿਆ। ਚਿੱਤਰ ਗੁਪਤ ਤੇਰੇ ਲਿਖਦਾ ਜਾਂਦਾ ਏ, ਹਰਦਮ ਨਾਲੋਂ ਨਾਲ ਬੰਦਿਆ। ਉਹ ਵਾਲਮੀਕ ਭਗਵਾਨ ਦਾ ਕਰ ਹੈ, ਮਰਨ ਬਾਅਦ ਜੱਗ ਜਿੱਤੇ ਜਾਣਾ। ਉਥੇ ਤੇਰੀ ਦਾਲ ਨੀ ਗਲਣੀ, ਉਹ ਮਾਤ ਲੋਕ ਦਾ ਨਹੀਂ ਕੋਈ ਥਾਣਾ। ਕਿਸ ਤੋਂ ਲੁਕ ਲੁਕ ਪਾਪ ਕਰੇ ਨਾਏ, ਲਾ ਲਾ ਦਿਲ ਦੀ ਸੰਗ ਪਿਆਰੇ। ਆਦ ਪੁਰਖ ਭਗਵਾਨ ਦੇਖਦਾ, ਜੋ ਹਰਦਮ ਤੇਰੇ ਸੰਗ ਪਿਆਰੇ। ਉਹ ਸਵਾਸਾਂ ਵਾਂਗ ਸਦਾ ਸੰਗ ਤੇਰੇ, ਜਿਸ ਨੇ ਕੁੱਲ ਬ੍ਰਹਮੰਡ ਸ਼ਿੰਗਾਰੇ। ਤੂੰ ਕਾਗਜ਼ ਦੀ ਬੇੜੀ ਬਹਿ ਕੇ ਡੁੱਬਣਾ ਚਾਹੁੰਨਾ ਸਾਗਰ ਖਾਰੇ। ਉਹ ਬੈਠਾ ਤੇਰੇ ਮਨ ਮੰਦਰ ਵਿੱਚ, ਸਮਝ ਰਿਹਾ ਤੇਰੀ ਹਰ ਇੱਕ ਗੱਲ। ਘਟ ਘਟ ਦੀ ਉਹ ਜਾਣਨ ਹਾਰਾ, ਉਸ ਨੂੰ ਕੋਈ ਨਹੀਂ ਸਕਦਾ ਛਲ। ਸੱਜੇ ਖੱਬੇ ਹੇਠਾਂ ਉੱਪਰ ਚਾਰ ਚਪੇਰੇ, ਨਾਮੀ ਵੇਂਦਾ ਆਪਣਾ ਨਾਮ। ਜਿਸ ਨੂੰ ਦੁਨੀਆ ਗੌੜ ਵਾਹਿਗੁਰੂ, ਅੱਲਾ ਈਸ਼ਵਰ ਆਖੇ ਰਾਮ। ਕਰਤੇ ਨੂੰ ਫਿਰ ਕਰਤਾ ਵਿੱਚੋਂ ਨਾਮੀ ਤੱਕਦਾ ਅੱਖੀਆਂ ਨਾਲ। ਕਣ ਕਣ ਅੰਦਰ ਨਾਮੀ ਨੂੰ ਫਿਰ ਨਾਮ ਦਾ ਦਿਸਦਾ ਜਹੋ ਜਲਾਲ। ਫਿਰ ਰਿਸ਼ੀਆਂ ਦੇ ਕਹਿਣ ਮੁਤਾਬਕ ਨਾਮ ਚਾੜਦੇ ਜਿਹਾ ਸਰੂਰ। ਭਗਤ ਜਨੋ ਫਿਰ ਖਾਕ ਦਾ ਪੁਤਲਾ ਬਣ ਜਾਂਦਾ ਖੁਦ ਹੀ ਨੂਰ। ਫਿਰ ਤੂੰ ਤੂੰ ਕਰਤਾ ਤੂੰ ਪਿਆ, ਮੁਝ ਮੇਰਿਆ ਨਹੂੰ, ਆਪਾ ਪਾਰਾ ਮਿਟ ਗਿਆ। ਫਿਰ ਜਿਤ ਦੇਖਾਂ ਤਿਤ ਤੂੰ, ਨਾਮੀ ਬਦਲੇ ਨਾਮ ਆਪ ਫਿਰ ਖੁਦ ਬਣ ਜਾਵੇ ਤਸਵੀਰ। ਪਿੱਛੇ ਲੱਗਾ ਹਰੀ ਫਿਰੇ, ਫਿਰ ਕਹਿਤ ਕਬੀਰ ਕਬੀਰ। ਪਿੱਛੇ ਲੱਗਾ ਹਰੀ ਫਿਰੇ, ਫਿਰ ਕਹਿਤ ਕਬੀਰ ਕਬੀਰ।